Welcome to my vlog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ ਸੱਤਰਵਾਂ ਦਿਨ। ਝਾੜੂ ਵੱਜ ਰਿਹਾ। ਹਾਂ, ਛੱਡਾਂ ਤੈਨੂੰ, ਛੱਡਦਾ ਛੱਡਦਾ। ਠੰਡਾ ਕੀ ਘੱਟ ਹੀ ਹੈ ਜੀ। ਫੇਰ ਭਰੀ ਮਿੱਤਰੋ ਆਪਾਂ ਆਪਣੀ ਧੂਈ ਤੇ ਹਾਜ਼ਰੀ। ਅੱਜ ਬਹੁਤ ਦਿਨਾਂ ਬਾਅਦ ਲੱਗੀ ਹੈ ਜੀ ਧੂਈ, ਫਿਰ ਮੀਂਹ ਜਿਹਾ ਪਈ ਗਿਆ ਤਾਂ ਕਰਕੇ।
ਕੋਈ ਹੈ ਹੀ ਨਾ, ਅਸੀਂ ਐਂ ਲਿਫਟ ਚੱਕ ਕੇ ਮੁੜਿਆ ਗੱਲ।
ਹੋਰ ਆਇਆ ਹੁੰਦਾ ਵੀ ਚੱਲ ਕੀ ਆ ਯਾਰ, ਉਹ ਨਹੀਂ ਪਿਆਉਂਦੇ ਯਾਰ ਜਿਹੜੇ ਪਿਆਉਂਦੇ ਨਹੀਂ।
ਹਾਂ,
ਹੁਣ ਆਪਣੇ ਸਾਡੇ ਜਾਂ ਕਿਸੇ ਦੇ ਮਿਸਤਰੀ ਲੱਗਾ ਵਾ
ਤੁਹਾਡੇ ਤਾਂ ਖੁਸ਼ੀ ਵਾਲੀ ਆ ਬੰਸੇ।
ਤੂੰ ਗਿਫਟੀ ਨੂੰ ਪੁੱਛ, ਚੱਲਾਂਗੇ ਫਿਰ ਗੁਰਦੁਆਰਾ। ਗਿਫਟੀ ਨੂੰ ਕਹਿ ਦੀ ਗਿਆਰਾਂ ਕੁ ਵਜੇ। ਫਿਰ ਰੋਟੇ ਉਹਨਾਂ ਨਾਲ ਰਾਏ ਬਣਾਈ ਜੀ ਵੀ ਆਪਾਂ ਗੁਰੂ ਘਰ ਵੀ ਜਾਣਾ ਅੱਜ, ਪਾਠ ਖੋਲੂ। ਇਹ ਕਹਿੰਦੇ ਓਕੇ ਰਿਪੋਰਟ। ਨਗਰ ਕੀਰਤਨ ਨਗਰ ਕੀਰਤਨ ਦਾ ਨਿਕਲੂਗਾ ਵੀ ਕਿ ਨਗਰ ਕੀਰਤਨ ਵੀ ਕੈਂਸਲ ਆ, ਬੰਦ ਕਰ।
ਅੰਮ੍ਰਿਤਸਰ ਵਾਲਿਆਂ ਨੇ ਵੀ ਕੋਈ ਨਹੀਂ ਮੀਟਿੰਗ ਸੀ, ਉਹਨਾਂ ਨੇ ਵੀ ਕੈਂਸਲ ਕੀਤੀ ਆ।
ਕਰਕੇ ਗੱਲਾਂ ਬਾਤਾਂ ਮਿੱਤਰੋ, ਫਿਰ ਆਪਾਂ ਚੱਲੇ ਘਰ ਨੂੰ। ਅੱਜ ਫੇਰ ਸਾਡੇ ਚੱਲ ਰਹੀਆਂ ਨੇ ਜੀ ਮੇਥਿਆਂ ਵਾਲੀਆਂ ਚੁੱਲ੍ਹੇ ਤੇ। ਦੇਖੋ, ਨਾਲ ਮੱਖਣੀ ਜੀ, ਨਾਲ ਲੱਸੀ। ਖਾ ਲਾ ਤੂੰ ਵੀ।
ਖਾ ਲਈ ਇਹਨੇ ਤਾਂ, ਲੈ ਫੜਾ ਵੀ ਲੱਸੀ।
ਪਹਿਲਿਆਂ ਜੀ ਖਾ ਲਈ ਜੀ ਗਰਮ ਨੇ ਤਾਂ।
ਹੋਰ ਅਸੀਂ ਤਾਂ ਜੀ ਨਹੀਂ ਕਰਦਾ, ਕਹਿੰਦਾ ਥੱਕਾ ਦੀ। ਮੈਨੂੰ ਤਾਂ ਵਧੀਆ ਰੋਜ਼ ਮੰਮੀ ਪਕਾ ਲਿਆ ਕਰੂਗੀ, ਚੱਲ ਵਧੀਆ।
ਦੇਖੋ ਜੀ, ਅੱਗ ਨਾਲ ਨਾ ਪੁੱਤ, ਦੇਖ ਪੱਤੇ ਕਿਵੇਂ ਪਾ ਪਾ ਉਹ ਕਰਦਾ। ਜਵਾਕਾਂ ਤੋਂ ਵੀ ਟਿਕ ਕੇ ਨਹੀਂ ਬੈਠੇ ਨਾ, ਪਤਾ ਨਹੀਂ ਕੀ ਉਹ ਕਰਦੇ ਨੇ, ਨਵੀਂ ਐਕਸਪੈਰੀਮੈਂਟ ਕਰਦੇ ਨੇ। ਲਾ ਲੈ ਉਹਦੇ ਵਿੱਚ ਗਲੀ ਕੱਢ ਕੇ ਐ ਮਿਲਾਤੀ ਅੱਜ। ਉਹ ਜਵਾਕ ਕਾਹਦੇ ਨੇ ਪਰ ਜਿਹੜਾ ਜਵਾ ਆ ਗਈ ਜੀ ਤਾਜੀ ਚੁੱਲ੍ਹੇ ਲੈਂਦੀ। ਅਗਲਾ ਕਹਿੰਦਾ ਗਰਮ ਗਰਮ ਰੋਟੀ ਇਹ ਹੁੰਦੀ ਹੈ ਜੀ ਚੁੱਲ੍ਹੇ ਲੈਂਦੀ।
ਮੇਥਾ
ਅੱਧੀ ਰੋਟੀ ਖਾਧੀ ਆ, ਕਹਿੰਦਾ ਛੋਲੇ ਨਾਨੇ ਖਾ ਲੇ।
ਜਾਪੂ ਆ ਗਿਆ ਜੀ
ਜਾ ਫੁੱਟਬਾਲ ਲੈ ਕੇ
ਏੜੇ ਚ ਨਾ ਖੇਡਿਓ।
ਖੇਡਣ ਨਾਲ।
ਜਾਈ ਚ ਬਹਿ ਜਾ, ਕੁੱਤੇ ਕੁੱਤੇ ਤਿੰਨ ਨੇ, ਮੈਂ ਕਿਹਾ ਤੈਨੂੰ ਫੜ ਲੂ ਕੋਈ ਨਾ।
ਨਹੀਂ ਚਾਚਾ ਇਹ
ਜਾਪੂ ਆ ਗਿਆ ਜੀ ਕਰਮ ਨਾਲ ਖੇਡਣਾ। ਦੇਖੋ ਜੀ ਕਿਵੇਂ ਕਰਦੇ ਨੇ ਡਾਂਸ ਆ ਲਾਈਟ ਜੀ ਲਾ ਕੇ। ਤਖਤ ਪੋਸ ਤੇ ਚਾਚੇ ਵਰਗੇ ਚਾਹ ਧਰੀ ਬੈਠੇ ਸੀ।
ਵੀਰਾ ਕਹਿੰਦਾ ਐ ਫੋਟੋਆਂ ਖਿੱਚਦੇ ਆਉਂਦੇ ਹੋ, ਕਹਿੰਦਾ ਜਿਵੇਂ ਸਕਾਰਪੀਓ ਤੇ ਆਉਂਦੇ ਹੁੰਦੇ ਹੋ। ਸਾਈਕਲ ਤੇ ਤਾਂ ਬਾਹਲੀ ਵਧੀਆ ਬਣਦੀ ਐ। ਅੱਜ ਤੁਹਾਨੂੰ ਚਾਹ ਪਿਆਈਏ, ਗਿਫਟੀ ਨੂੰ ਲਿਆ, ਗਿਫਟੀ ਨੂੰ ਤਾਂ ਜ਼ਰੂਰੀ ਹੈ ਚਾਹ। ਰੋਕ
ਪੀਨੇ ਜੀ ਪੀਨੇ ਜੀ। ਇੱਥੇ ਲਾ ਲਈ ਗੱਡੀ ਫੋਰਚੂਨਰ, ਇੱਥੇ ਸਾਈਡ ਤੇ ਪਾਰਕ ਕਰਾਂਗੇ।
ਉਹਨੂੰ ਕਹ ਫੋਰਚੂਨਰ ਕੀ ਰੀਸ ਕਰੂ। ਹਾਂ ਕੇਲੇ ਲੈ ਵੱਢਣੇ ਨੇ ਜੀ, ਇਹ ਗੁਰਦੁਆਰੇ ਅਖੰਡ ਪਾਠ ਆ ਨਾ ਆਪਣੇ, ਤਾਂ ਕਰਕੇ ਇਹ ਲੈ ਕੇ ਜਾਣੇ ਨੇ। ਆਹ ਟਰੈਕਟਰ ਤੇ ਧਰ ਕੇ ਲੈ ਕੇ ਜਾਵਾਂਗੇ। ਰੋਟਾ ਲਿਆ ਟਰੈਕਟਰ ਵੀ, ਰੋਟਾ ਲਿਆ ਟਰੈਕਟਰ ਵੀ ਜੀ। ਆਹ ਵੱਢਣੇ ਆ ਹੁਣ।
ਟਰੈਕਟਰ ਚਲਾਉਂਦਾ, ਟਰੈਕਟਰ ਹੀ ਚਲਾਉਂਦਾ ਚਾ।
ਆਹ ਟਰੈਕਟਰ ਦਾ ਪੂਰਾ ਚਾਅ ਤੈਨੂੰ ਟਰੈਕਟਰ ਚਲਾਉਣ ਦਾ।
ਇਹ ਟਰੈਕਟਰ ਦਾ ਹੀ ਬਾਹਲਾ ਵਧੀਆ ਲੱਗਦਾ ਵੱਡਾ ਹੀ।
ਕਿਹੜਾ ਵੱਢੀਏ ਯਾਰ? ਬੱਤ ਬੱਤ ਇਹ ਵੱਢ ਲਾ ਯਾਰ, ਛੋਟੇ ਹੀ ਵੱਢ ਲਈ ਇੱਥੇ ਤਾਂ।
ਜੀ ਵੱਡਾ ਬਾਹਲੇ ਨਰਕ ਹੋ ਜਾਂਦਾ ਫਾਇਦਾ, ਇੰਨਾ ਛੋਟਾ ਵੀ ਨਹੀਂ ਵੱਡਾ
ਇੱਕ ਤਾਂ ਆਹ ਵੱਢ ਲਾ, ਆਹ ਤਾਂ ਬੱਤ ਆ ਯਾਰ,
ਹੈ।
ਪਿਛਲੇ ਵਾਰ ਤਾਂ ਬਾਹਲਾ ਵੱਡਾ ਹੋ ਗਿਆ, ਆਹ ਤਾਂ ਬੱਤ ਆ ਯਾਰ।
ਵੜਦੇ ਫਿਰ ਖਰਚ ਵੱਡਾ ਇਹਦੇ ਆਹੀ ਇੱਥੇ ਹੀ ਵੜਦਾ, ਇੱਥੇ ਇੱਥੇ ਜੀ ਵੜਦੇ ਯਾਰ।
ਨਾ ਇਹ ਤਾਂ ਛੋਟਾ ਯਾਰ, ਉਤਰਾ ਪਰਲਾ। ਹਾਂ ਉਹ ਦੂਜਾ ਵੱਢ ਲਾ, ਇਹ ਦੂਜਾ ਵੱਢ ਲਾ ਇਹ ਤਾਂ ਯਾਰ ਇੱਥੇ। ਹਾਂ ਤੇ ਟੇਢਾ ਕਰਕੇ ਬਣਾਉਣਾ ਵਾ ਰੋਟੇ ਬਲੌਗ। ਇੱਕ ਬਾਈ ਦਾ ਕਮੈਂਟ ਆਇਆ, ਕਹਿੰਦਾ ਯਾਰ ਕੁਆਲਿਟੀ ਨਹੀਂ ਵਧੀਆ ਹੁੰਦੀ ਬਲੌਗ ਦੀ, ਕਹਿੰਦਾ।
ਹੋਰ ਜਿਹੜਾ ਹੁਣ ਤੂੰ ਮੇਰੇ ਫੋਨ ਨਾਲ ਪਾਏਗਾ
ਹਾਂ
ਉਹ ਕੁਆਲਿਟੀ ਦੇਖੀ ਤੂੰ।
ਨਾ ਟੇਢਾ ਕਰਕੇ ਬਣਾਵੇ ਫੇਰ ਬਣਦੀ ਹੈ ਕੁਆਲਿਟੀ, ਹੈ ਨਾ?
ਹੋਰ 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 ਕਿਹੜਾ ਵੱਡਾ ਆਹੀ ਵੜਦੇ ਨਾ ਲੱਗਮੀ।
ਹੈਂ ਵੱਡਾ ਗਿਆ ਵੱਢਦੇ ਕੋਈ ਨੇ ਲੰਮੇ ਵਾਲੇ ਹੋ ਜਾਣਗੇ ਹਨਾ। ਆ ਤੋਂ ਵੱਢਣਾ ਸੀ, ਆਪਣੀ ਹਾਜ਼ਰੀ ਲੱਗੀ ਪਾੜ ਤੇ।
ਹਾਂ, ਤਿੰਨ ਘਰਾਂ ਨੇ ਯੋਗਦਾਨ ਪਾਤਾ।
ਹੋਰ
ਲੱਗੂਗਾ ਟਰੈਕਟਰ ਆਪਣੀ ਸੇਵਾ।
ਸਹੀ ਗੱਲ ਚੱਕ
ਆ ਹੋ ਗਈ ਇੱਕ,
ਆ ਹੋ ਗਿਆ ਜੀ ਇੱਕ। ਓਏ ਤਾਹਾਂ ਕਰਕੇ ਤਾਂ ਬੰਨ ਤੇ ਜੀ ਫਿਰ ਰੱਸੀ ਨਾਲ ਪੂਰੇ ਐ ਮਾਰਤੀ ਗੱਠ।
ਬਸ ਉਧਰ ਇੱਕ ਜਣਾ ਫੜ ਕੇ ਫੜ ਜੂਗਾ ਉੱਤੇ ਚੱਲ
ਆਹ ਲੈ ਕੇ ਹੌਲੀ ਜਾਈ। ਚਲੀਏ ਕਿ ਚਾਹ ਚੂ ਪੀ ਕੇ ਚੱਲ ਪਾਰਾ ਵਿਕੀ ਜਾਂਦੇ ਨੇ।
ਚਾਹ ਪੀ ਲਿਓ, ਉੱਥੇ ਨਹੀਂ ਚਾਹ ਮਿਲੂ।
ਚੱਲ ਫਿਰ ਹੌਲੀ ਚੱਲੀ ਬਸ। ਲੋਟਾ ਗੁਰੂ ਘਰ ਆ ਕਿਆ ਬਾਤਾਂ। ਆਹ ਸੜਕ ਵੀ ਵਿਹਲੀ ਆ ਨਾ ਜੀ, ਤਾਂ ਕਰਕੇ ਅਸੀਂ ਐਂ ਤਰ ਲਏ ਵੀ ਪੰਜਾਬ ਬੰਦ ਕਰਕੇ ਅੱਜ ਕਿਹੜਾ ਟ੍ਰੈਫਿਕ ਹੈ। ਆਹ ਦੇਖੋ ਜੀ ਮੀਂਹ ਨੇ ਕਿਵੇਂ ਸੜਕ ਦੁਬਾਰੇ ਉਹ ਕਰੀ ਹੈ। ਇਹ ਪਾਣੀ ਦਾ ਨਿਕਾਸ ਨਹੀਂ ਆ, ਸਾਰਾ ਪਾਣੀ ਇੱਧਰ ਆਉਂਦਾ ਜੀ, ਤਾਂ ਕਰਕੇ ਇਹ ਇਹਦਾ ਜਾਂਦੇ ਹੋਏ ਖੜ ਕੇ ਪਾਵਾਂਗੇ। ਪਹੁੰਚ ਗਏ ਜੀ ਗੁਰਦੁਆਰੇ, ਇੱਥੇ ਰੋਕ ਲੈ ਬਸ, ਬਾਹਰ ਹੀ ਲਾਵਾਂਗੇ।
ਆਤੇ ਜੀ। ਓਏ ਕੈਮਰਾ ਤੋਂ ਇੱਧਰ ਲਾ ਦੇ, ਮੈਂ ਕਹਿੰਦਾ ਯਾਰ ਪਿੱਛੇ ਇੱਧਰਲੇ ਪਾਸੇ ਲਾ ਦੇ ਰੋਟੇ, ਉਧਰਲਾ ਵੀ ਇੱਧਰਲੇ ਪਾਸੇ ਲਾ ਦਾਂਗੇ ਥੋੜਾ ਜਿਹਾ। ਕੈਮਰਿਆਂ ਤੋਂ ਮੂਹਰੇ ਨਾਲ ਮੈਂ ਕਹਿੰਦਾ ਕੈਮਰੇ
ਕੈਮਰੇ ਨੂੰ ਕਿਹੜਾ ਕਾਲੇ ਕੱਸੇ ਨੇ ਆਉਂਦੇ ਇੱਥੇ?
ਉਹ ਫੇਰ ਵੀ ਇੱਧਰਲਾ ਵੀ ਕਰ ਦੇ ਕਿ ਲੋਟ ਆ ਯਾਰ, ਐਂ ਨੀ ਤੋੜਦੇ। ਚੱਕੋ ਜੀ, ਸੇਵਾ ਕਰਤੀ ਆਪਾਂ ਇਹਦੀ, ਮੱਥਾ ਟੇਕ ਲਿਆ ਹੁਣ। ਹੋਰ ਵਾਹਿਗੁਰੂ ਜੀ ਕੀ ਫਤਿਹ। ਹੋਰ ਮਣੀ ਲੋਟ ਹੈ? ਫਿਰ ਟੇਕਣ ਗਏ ਜੀ ਆਪਾਂ ਮੱਥਾ, ਮੱਥਾ ਟੇਕ ਕੇ ਜੀ ਫਿਰ ਆਪਾਂ ਹੋ ਗਏ ਘਰਾਂ ਨੂੰ ਫਿਰ ਵਾਪਸ। ਮੋਟਰਸਾਈਕਲ ਤੇ ਆਵਾਂਗੇ। ਪਹੁੰਚ ਗਏ ਮਿੱਤਰੋ ਘਰੇ। ਕੱਖ ਲਿਆਉਣਾ ਨੇ ਜੀ, ਬਣਸਾ ਕਹਿੰਦਾ ਇੱਥੇ ਹੀ ਲਾ ਦਿਓ, ਇੱਥੇ ਹੀ ਲਾਤਾ। ਤੇ ਮੋਟਰਸਾਈਕਲ ਦਾ ਖੜਾ ਨਾ ਸੀ, ਮੈਂ ਇਸ ਤਰ੍ਹਾਂ ਹੀ ਦੇਖੀ ਜਾਂਦਾ। ਦੇਖੋ ਜੀ ਬੀਤੀ ਦਾ ਵੀਡੀਓ ਦੇਖ ਰਹੀ ਹੈ। ਹੁਣ ਚੱਲੇ ਜੀ ਅਸੀਂ ਧਨੌਲੇ ਨਾ ਗੁਰਦੁਆਰੇ, ਫਿਫਟੀ ਨੂੰ ਉਡੀਕਦੇ ਆ, ਆ ਜਾਣ ਦੇ ਨੂੰ।
ਉੱਪਰ ਬਹੁਤ ਦੂਰ ਤੱਕ
ਚੱਲੇ ਜੀ ਫਿਰ ਅਸੀਂ ਨਾ ਗੁਰਦੁਆਰੇ ਨਾ ਧਨੌਲੇ। ਬਾਈਪਾਸ ਤਾਂ ਅੱਜ ਜਮਾ ਸੁੰਨ ਸਰਾਏ ਜੀ, ਦੇਖੋ
ਐ ਹੀ ਵਿਚਾਲੇ ਮੁੰਜਾ ਨਾ ਕੇ ਨਹੀਂ ਸਕਦੇ।
ਜਮਾ ਸੁੰਨ ਸਰਾਏ ਜੀ, ਪੰਜਾਬ ਬੰਦ ਕਰਕੇ ਅੱਜ। ਮਿੰਟੂ ਦੀ ਮਾੜੀ ਗੱਲ ਹੈ, ਇਹਨਾਂ ਨੇ ਨਹੀਂ ਸਮਰਥਨ ਦਿੱਤਾ, ਇਹ ਤਾਂ ਸਾਰੀ ਗੋਲੀ ਬੈਠੇ ਨੇ। ਮੰਡੀ ਤੋਂ ਲੈ ਕੇ ਤਾਂ ਸਾਰੀਆਂ ਦੁਕਾਨਾਂ ਬੰਦ ਨੇ ਜੀ,
ਅੰਤਪਾਲ ਜੀ ਆਉਂਦੇ ਨੇ ਸਾਡੇ।
ਖੋਖਾ ਜਿਹਾ ਖੁੱਲ੍ਹਾ, ਠੇਕਾ ਵੀ ਖੁੱਲ੍ਹਾ ਮੇਰੇ ਵੀਰਿਓ। ਉਹਨਾਂ ਨੇ ਸਮਰਥਨ ਦਿੱਤਾ ਜੀ ਕਿਸਾਨਾਂ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤਾਂ ਨੱਬੇ ਪਰਸੈਂਟ ਤਾਂ ਬੰਦ ਹੀ ਨੇ ਯਾਰ, ਉਹ ਵੀ ਆਪਣੇ ਖੇਤਾਂ ਕਰਕੇ ਖੁੱਲੀਆਂ ਨੇ ਉਹ ਵੀ। ਦੇਖੋ ਜੀ ਪਤੰਗ ਵੀ ਅੱਜ ਤਾਂ ਬੱਚੇ ਸੜਕਾਂ ਤੇ ਚੜਾ ਰਹੇ ਨੇ ਯਾਰ। ਅਸੀਂ ਕੱਢ ਲਾ ਦਿਖਾ ਦਿੰਦੇ ਆ ਦਰਸ਼ਕਾਂ ਨੂੰ। ਬਾਜ਼ਾਰ ਦਾ ਬੰਦ ਹੀ ਹੈ ਜੀ
ਮੰਨਣ ਖੋਲੀ ਖੜਾ ਜੀ।
ਨੱਬੇ ਪਰਸੈਂਟ ਦਾ, ਨੱਬੇ ਪਰਸੈਂਟ ਦਾ ਬੰਦ ਹੀ ਹੈ ਨਾ। ਫਿਰ ਟਾਈਮ ਦੋ ਵੱਜ ਚੁੱਕੇ ਨੇ ਜੀ, ਦੁਕਾਨਾਂ ਲਗਭਗ ਸਾਰੀਆਂ ਬੰਦ ਨੇ, ਸਾਰਾ ਬਾਜ਼ਾਰ ਬੰਦ ਹੀ ਹੈ ਮਿੱਤਰੋ।
ਉਹ ਵੇਖ ਲੈਂਦੇ ਆਪਣੇ।
ਧਨੌਲੇ ਦਾ ਜਮਾ ਜਮਾ ਮੇਨ ਬਾਜ਼ਾਰ 'ਚ ਵੜਦੇ ਆ, ਜਿੱਥੇ ਫੁੱਲ ਰਸ ਹੁੰਦਾ, ਇਹੋ ਜਿਹੇ ਟਾਈਮ ਲੰਘਣ ਨੂੰ ਥਾਂ ਨਹੀਂ ਹੁੰਦਾ ਵੀਰੇ ਇੱਥੇ। ਇਸ ਟਾਈਮ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆਪਾਂ ਜਿਨ੍ਹਾਂ ਨੇ ਸਮਰਥਨ ਦਿੱਤਾ ਕਿਸਾਨੀ ਅੰਦੋਲਨ ਨੂੰ, ਧਰਨੇ ਨੂੰ। ਜਾਂ ਵਪਾਰੀ ਵੀਰਾਂ ਨੇ ਵੀ ਪੂਰੀ ਕਾਲ ਉਹ ਕਰੀ ਹੈ ਮਿੱਤਰੋ, ਜਮਾ ਬੰਦ ਨੇ।
ਸਾਰਾ ਬਾਜ਼ਾਰ ਹੀ ਸਾਰੇ ਅਮਰ ਸੋਨੂ ਦੀ ਦੁਕਾਨ ਵੀ ਮੈਂ ਤਾਂ ਜਮਾ ਬੰਦ ਹੈ। ਇੱਧਰ ਵੀ ਸਾਰੇ ਹੀ ਬੰਦ ਹੋ ਗਏ। ਭਲਾ ਉਹ ਨਾ ਹੋ ਜਾ ਹੈ। ਸਾਰਾ ਬਾਜ਼ਾਰ ਮਿੱਤਰੋ ਧਨੌਲੇ ਦੀ ਗਲੀ ਗਲੀ ਸਾਣ ਦਿੰਦੇ ਆ, ਤੁਹਾਨੂੰ ਦਿਖਾ ਦਿੰਦੇ ਆ ਵੀ ਜਮਾ ਹੈ ਬੰਦ ਹੈ। ਕਿਹੜੇ ਤੇ ਜਾਏਗਾ? ਹੋਰ ਜੀ ਸੱਜਣ ਜੀ, ਕੱਲੇ ਆਹ ਨਹੀਂ ਕਰਦੇ ਜੀ, ਦੇਖੋ ਬਹੁਤ ਮਾੜੀ ਗੱਲ ਆ ਜੀ ਇਹਨਾਂ ਦੀ। ਕਰਦਾ ਕੱਲਾ ਬਸਾਲ ਨਹੀਂ ਜੀ ਕਰਦਾ।
ਧੱਕਾ ਵੀਰ ਜੀ, ਧੱਕਾ ਨਾ ਕਰੋ ਤੁਸੀਂ।
ਹਾਂ ਜੀ ਗੋਤਾ ਜੀ, ਕਿਵੇਂ ਆ ਜੀ ਧਨੌਲਾ ਬੰਦ ਆ, ਬਾਜ਼ਾਰ ਬੰਦ ਆ?
ਸਾਰਾ ਬੰਦ ਆ ਜੀ।
ਤੁਸੀਂ ਕਿਸਾਨਾਂ ਦੇ ਨਾਲ ਹੋ ਜੀ?
ਹਾਂਜੀ ਹਾਂਜੀ ਪੂਰਾ।
ਫਾਟਰ ਸੱਟਿਆ ਪਿਆ ਜੀ ਗੋਤੇ ਦੀ ਦੁਕਾਨ ਦਾ ਵੀ।
ਸਾਡੇ ਅਰਜਨ ਉਹ ਦੇਖੋ, ਉਹ ਖੜੇ ਨੇ ਸਾਹਮਣੇ ਟੋਪੀ ਲਈ, ਦੁਕਾਨ ਬੰਦ ਨਹੀਂ ਕਰ ਰਹੇ ਠੇਕੇਦਾਰ ਤੇ ਇਹ ਦੋਨੇ ਜਾਣੇ। ਹਾਂ, ਮਾੜੀ ਗੱਲ ਆ ਜੀ ਇਹਨਾਂ ਦੀ।
ਬਹੁਤ ਮਾੜੀ ਗੱਲ ਆ ਜੀ।
ਆ ਦੇਖੋ, ਇਹ ਉਹ ਦੋ ਜਵਾਕ ਭੂਪ ਨੇ ਖੋਲ ਨਹੀਂ ਰਹੇ ਦੁਕਾਨ।
ਕਿਸਾਨਾਂ ਦਾ ਕਿਉਂ ਨਹੀਂ ਸਾਥ ਦੇ ਰਹੇ ਜੀ? ਕਿਆ ਗੱਲ ਹੋ ਗਈ?
ਤੂੰ ਹੀ ਕਿਆ ਖੋਲ ਲੋ ਰੁਪਇਆ ਹਜ਼ਾਰ ਲੈ ਕੇ ਦੁਕਾਨ
ਲੈ ਕਹਿੰਦਾ ਅਰਜਨ, ਕਹਿੰਦਾ ਤੁਸੀਂ ਕਿਆ ਕਹਿੰਦਾ ਖੋਲ ਲਓ। ਅਸੀਂ ਕਦੋਂ ਕਹਿੰਦੇ ਆ? ਅਸੀਂ ਤਾਂ ਅਪੀਲ ਕਰਦੇ ਆ ਸਾਰਿਆਂ ਨੂੰ।
ਸਾਥ ਤੋਂ ਬੰਦ ਕਰੋ।
ਹੋਰ
ਕਿਹੜੀ
ਕਿਹੜੇ ਕਿਹੜੇ ਜੱਟਾਂ ਦੇ ਕਾਰਡ ਬਣੇ ਹੋਏ ਨੇ?
ਹਾਂ ਫਿਰ ਤੂੰ ਆਪ ਹੀ ਇਹ ਕਹਿੰਦਾ ਵੀ ਤੁਹਾਨੂੰ ਕਣਕ ਮਿਲਦੀ ਹੈ ਫ੍ਰੀ।
ਦੱਸੋ ਜੀ। ਹਾਂਜੀ।
ਮਾਂ ਸਾਨੂੰ ਮਿਲਦੇ ਸੀ ਐਸੀ ਲੋਕ ਆ।
ਹਾਂ।
ਮਾਂ ਸਾਡੇ ਕਾਰਡ ਘੱਟ ਨੇ, ਜ਼ਿਮੀਂਦਾਰਾਂ ਦਾ ਸੌ ਕਾਰਡ ਵੱਧ ਆ।
ਹੂੰ।
ਇਹ ਕਹਿੰਦਾ ਤੁਹਾਨੂੰ ਕਣਕ ਮਿਲਦੀ ਆ। ਮੈਂ ਤੁਹਾਨੂੰ ਜ਼ਿਮੀਂਦਾਰਾਂ ਨੂੰ ਤਾਂ ਕਣਕ ਦਾ ਰੇਟ ਦਿੰਦੇ ਨਹੀਂ ਨਾ ਪੱਚੀ ਸੌ ਰੁਪਏ।
ਹਾਂ ਸਹੀ ਗੱਲ ਹੈ, ਸਹੀ ਗੱਲ।
ਸਰਕਾਰ ਚਾਹੇ ਫ੍ਰੀ ਦੇਵੇ ਚਾਹੇ ਸਿੱਟੇ।
ਮਾੜੀ ਗੱਲ ਹੈ ਜੀ ਤੁਹਾਡੀ ਇਹ, ਐਂ ਕਿਸਾਨਾਂ ਨੂੰ ਆਹੋ ਕਰਨਾ ਬਹੁਤ ਮਾੜੀ ਗੱਲ ਹੈ। ਹੁਣ ਚੱਲੇ ਆ ਜੀ ਅਸੀਂ ਦੁਬਾਰੇ ਗੁਰਦੁਆਰੇ। ਅੰਦਰ ਹੀ ਆਉਂਗੇ ਸਾਡਾ ਚੱਕੋ ਜੀ, ਹੁਣ ਤਾਂ ਹੱਥ ਨੇ ਚੱਲੂ ਕੰਮ। ਹੋਰ ਜੀ ਕਾਇਮ ਹੋ ਜੀ ਪ੍ਰਧਾਨ ਜੀ? ਪਰੇ ਚਾਹ ਦੇ ਗਲਾਸ ਜੀ ਫਿਰ। ਹਾ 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 ਹਾ, ਮਜ਼ਾ ਆ ਗਿਆ ਯਾਰ। ਅੱਜ ਜੀ ਪ੍ਰਕਾਸ਼ ਹੋ ਚੁੱਕਿਆ ਸਾਡੇ ਪਾਠ ਦਾ। ਸਾਰੀ ਸੰਗਤ ਨੂੰ ਬੇਨਤੀ ਆ, ਜ਼ਰੂਰ ਪਹੁੰਚੋ, ਤਿੰਨ ਦਿਨ ਹਾਜ਼ਰੀ ਲਵਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਜੀ, ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਆਗਮਨ ਪੁਰਬ ਅਵਤਾਰ ਦਿਹਾੜੇ ਨੂੰ ਮੁੱਖ ਰੱਖਦਿਆਂ ਸਮੂਹ ਸੰਗਤਾਂ ਦੇ ਵੱਲੋਂ ਰਲ ਮਿਲ ਕੇ ਗੁਰਦੁਆਰਾ ਸੰਤ ਬਾਬਾ ਕਾਹਨ ਸਿੰਘ ਜੀ ਜਿੰਦਰਪੁਰਾ ਕੋਠੇ ਰਾਜਗੜ੍ਹ ਧਨੌਲਾ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਨੇ, ਜਿਨ੍ਹਾਂ ਦੇ ਪਰਸੋਂ ਨੂੰ ਨਵੇਂ ਸਾਲ ਵਾਲੇ ਦਿਨ ਭੋਗ ਪਾਏ ਜਾਣਗੇ। ਸੋ ਸੰਗਤ ਦੇ ਚਰਨਾਂ 'ਚ ਬੇਨਤੀ, ਜ਼ਰੂਰ ਸੰਗਤਾਂ ਨੇ ਗੁਰੂ ਘਰ ਦੀਆਂ ਹਾਜ਼ਰੀਆਂ ਭਰਨੀਆਂ ਜੀ, ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰਨੀਆਂ, ਬਾਣੀ ਸਰਵਣ ਕਰਕੇ ਲੰਗਰਾਂ 'ਚ ਸੇਵਾ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ ਜੀ। ਭੋਗਾਂ ਦੇ ਸਮੇਂ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਡਿਪਟੀ ਕਹਿੰਦਾ ਦੁੱਧ ਵੀ ਫੜਨਾ ਜੀ।
ਜਾ ਕਿਹਾ ਸੀ ਨਾ। ਬੈਠ ਬੈਠ ਬਹਿ ਜਾ ਤੂੰ ਨਾ, ਦੁੱਧ ਆ ਤੇਰੇ ਕੋਲੇ, ਦੁੱਧ ਵਾਲੇ ਬੰਦੇ ਨੂੰ ਪਹਿਲ ਹੈ। ਚਲੋ ਜੀ, ਫੂਕਦਾ ਫਿਰ ਮਿੱਤਰੋ ਮੋਦੀ ਦਾ ਪੁਤਲਾ ਧਨੌਲੇ ਬੱਸ ਸਟੈਂਡ ਤੇ ਉਗਰਾਹਾਂ ਜਥੇਬੰਦੀ ਨੇ ਫੂਕਿਆ। ਇੱਥੇ ਆਪਾਂ ਲਾਈਵ ਵੀ ਪਾਇਆ। ਬਹੁਤ ਗਿਣਤੀ ਚ ਸੀ ਕਿਸਾਨ, ਲਾਈਵ ਪਾਤਾ ਆਪਾਂ। ਇੱਥੇ ਫੂਕਿਆ ਗਿਆ ਜੀ ਮੋਦੀ ਦਾ ਪੁਤਲਾ ਦੋਸਤੋ।
ਜਮਾਂ ਧਨੌਲੇ ਬੱਸ ਸਟੈਂਡ 'ਤੇ ਜੀ ਬਹੁਤ ਗਿਣਤੀ ਵਿੱਚ ਕਿਸਾਨ ਸੀ ਲਵੇ ਲਾਉਣੇ ਪਿੰਡਾਂ ਦੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਭੈਣੀ ਮਰਾ ਬੱਸ ਵੀ ਆਈ ਹੈ ਜੀ। ਬਹੁਤ ਗਿਣਤੀ 'ਚ ਕਿਸਾਨ ਪਹੁੰਚੇ ਨੇ ਆਪਣੇ ਆਪਣੇ ਵਹੀਕਲ ਲੈ ਕੇ। ਖੜਾ ਚੱਕੋ ਬਈ, ਕੱਖਾਂ ਦਾ ਵੀ ਕਰਤਾ ਮਿੱਤਰੋ। ਹੁਣ ਚੱਲੇ ਜੀ ਅਸੀਂ ਗੁਰੂ ਘਰ। ਕਰਮਨ ਰੈਡੀ ਹੈ ਜੀ, ਰੈਡੀ ਆ? ਟੈਂਪੋ ਖੁੱਲ ਗਿਆ ਜੀ, ਖੁੱਲ ਜਾਂਦਾ ਇਹ, ਇਹਨੂੰ ਬੰਨਣਾ ਪਊ। ਆ ਰੈਂਬੋ ਬੰਨਿਆ ਜੀ, ਫੇਰ ਦੁਬਾਰੇ ਖੁੱਲ ਜਾਂਦਾ, ਪਤਾ ਨਹੀਂ ਕੀ ਕਰਦਾ ਚਾਰ ਦਿਨਾਂ ਦਾ। ਫਿਰ ਮੈਂ ਹੱਕ ਦੀ ਗੱਡੇ ਜੇ ਗੁਰਦੁਆਰੇ ਨੂੰ ਇਹਨਾਂ ਨੂੰ ਛੱਡ ਕੇ ਉਹ ਤੋਂ ਬਾਅਦ ਜਾਣਾ ਹੰਡਿਆਇਆ। ਆ ਗਿਆ ਜੀ ਆਪਣਾ ਗੁਰੂ ਘਰ। ਇਹਨਾਂ ਨੂੰ ਤਾਰ ਕੇ ਆਪਾਂ ਲੈ ਕੇ ਆਉਣਾ ਜੀ ਭੈਣ ਨੂੰ, ਫੇਰ ਆਵਾਂਗੇ ਗੁਰਦੁਆਰੇ। ਪਹੁੰਚ ਗਏ ਮਿੱਤਰੋ ਆਪਾਂ ਹੰਡਿਆਏ। ਇੱਥੋਂ ਚੱਕਣਾ ਜੀ ਭੈਣ ਉਹਨਾਂ ਨੂੰ। ਉਹ ਹਨੇਰਾ ਹੋ ਜਾਂਦਾ, ਉਹਨਾਂ ਦਾ ਫੋਨ ਆ ਗਿਆ, ਕਹਿੰਦੇ ਤਾਂ ਹੰਡਿਆਏ ਆ ਗਏ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਫਿਰ ਤਾਂ ਮੈਂ ਉੱਥੋਂ ਹੀ ਲੈ ਆਉਂਦਾ ਪੱਖੋਂ ਤੋਂ ਹੀ। ਉਹ ਖੜੇ, ਉਹ ਖੜੇ ਜੀ। ਆ ਜਾ ਅੱਗੇ ਆ ਜਾ ਤੂੰ ਤਾਂ ਮੁੰਡੇ। ਸਤਿ ਸ੍ਰੀ ਅਕਾਲ ਬਾਈ।
ਅੱਗੇ ਜਾ, ਕਹਿੰਦਾ ਮੈਂ।
ਹਾਂ ਵੀ ਸਾਹਿਬੂ।
ਸਤਿ ਸ੍ਰੀ ਅਕਾਲ ਕਰ।
ਅਭਿਨੀਤੀ ਹੱਥ ਜੋੜ ਕੇ ਬੁਲਾਉਂਦੀ ਆ, ਤੂੰ ਬਿਨਾਂ ਹੱਥ ਜੋੜੀ। ਤੂੰ ਵੀ ਹੱਥ ਜੋੜ ਕੇ ਬੁਲਾ, ਸ- ਕਿਆ ਸਤਿ ਸ੍ਰੀ ਅਕਾਲ ਮਾਮਾ।
ਮਾਮੇ ਨੂੰ ਐਂ ਕਿਹਾ ਕਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂ, ਆਹ ਜਿਹੜੇ ਬਾਹਲੀਆਂ ਵੱਡੀਆਂ ਉਖਲੀਆਂ ਨੇ ਜੀ। ਆਹ ਪਾਂ ਗੱਡੀ ਉੱਡੇ ਪਈ ਸੀ ਵਿੱਚ ਉਹ ਉੱਥੇ ਇੱਕ ਤਾਂ ਬਾਹਲੀ ਡਾਵਲ ਭੈੜੀ। ਆਹਾ ਪੁਲ ਜਿਹਦੇ ਲਵੀ ਹੈ, ਇਹਦੇ ਗੌਰ ਕਰੀ ਜਾਵੇ ਟੋਲ ਪਲਾਜ਼ਾ ਵਾਲਿਆਂ ਨੂੰ ਅਪੀਲ ਆ ਸਾਡੀ, ਬਹੁਤ ਖਤਰਨਾਕ ਉਖਲੀ ਹੈ। ਜਿਹੜੇ ਮੇਰੇ ਭਾਈ ਲੰਘਦੇ ਨੇ ਉਹਨਾਂ ਦਾ ਪਤਾ ਹੋਊ ਪੁਲ ਕੋਲੇ ਜੀ ਆ ਗਏ ਜੀ।
ਦੱਸ ਦੇ ਕੇ ਘਰੇ ਪਹੁੰਚ ਗਏ।
ਘਰੇ ਪਹੁੰਚ ਗਏ। ਓਕੇ।
ਆ ਦੇਖ ਤੇਰੀ ਦੀਦੀ।
ਓ ਯਾਰ ਸੈਪੂ ਤੋਂ ਮਨੀਤੀ ਨੂੰ ਚੱਕ ਲਿਆ ਯਾਰ ਗੋਦੀ, ਯਾਰ ਗੋਦੀ ਚੱਕ ਲਿਆ ਯਾਰ। ਲਿਆਂਦਾ ਜੀ ਸੈਪੂ ਤੇ ਘਰੇ ਜੀ। ਦੇਖੋ ਮਾਰਿਆ ਜੀ ਆਪਦੀ ਦੀਦੀ ਦੇ ਆਉਣ ਸਾਰੀ ਸ਼ਰਾਰਤ ਸ਼ੁਰੂ ਜੀ। ਦੀਦੀ ਵੀ ਪੈ ਗਈ ਜੀ ਪਿੱਛੇ, ਦੀਦੀ ਵੀ ਪੈ ਗਈ ਜੀ ਪਿੱਛੇ, ਦੀਦੀ ਫੇਰ ਪੈ ਗਈ ਜੀ ਮਗਰ। ਦੇਖੋ ਜੀ ਆਉਣ ਸਾਰੀ ਸ਼ਰਾਰਤਾਂ ਬੱਚਿਆਂ ਦੀਆਂ ਸ਼ੁਰੂ। ਆ ਜਾ ਨੀਤੀ ਜਾਵਣ, ਆ ਜਾ। ਨੀਤੀ ਕਹਿੰਦੀ ਮੈਂ ਨਹੀਂ ਜਾਂਦੀ। ਹੁਣ ਚੱਲੇ ਜੀ ਅਸੀਂ ਗੁਰੂ ਘਰ। ਹੁਣ ਤਾਂ ਕਹਿੰਦੀ ਸੇਵਾ ਹੋਊ। ਸਾਹਿਬ ਨੂੰ ਵੀ ਨਾਲ ਹੀ ਲੈ ਗਏ ਜੀ। ਬਹੁਤ ਜ਼ਿਆਦਾ ਹਨੇਰਾ ਹੋ ਚੁੱਕਿਆ ਹੈ। ਇਹ ਵੀ ਸ਼ਰਾਰਤ ਕਰ ਰਿਹਾ ਹੈ ਸਾਹਿਬ, ਜ਼ਿਆਦਾ ਹੀ ਸ਼ਰਾਰਤੀ ਹੈ। ਇਹ ਮੈਡਮਾਂ ਨੂੰ ਵੀ ਗਾਲਾਂ ਕੱਢਦਾ ਹੈ।
ਕਦਾ
ਕਹਿੰਦਾ ਮੈਡਮ ਲੱਪੜ ਕਿਹਾ ਨਹੀਂ ਤੈਂ?
ਹੈਂ, ਮੈਂ ਕਿਹਾ ਮੈਡਮ ਲੱਪੜ ਵਾਲਾ ਪਰ ਮਾਰ ਲਈ ਗੁਰਬਾਣੀ ਵਾਲੀ ਦੋਨੇ ਸਕੂਲ ਲਾਤੀ।
ਆਹ ਦੇਖੋ ਜੀ, ਦੁਬਾਰੇ ਫੇਰ ਕਿਹਾ ਤੁਹਾਡੇ ਸਾਹਮਣੇ। ਚੱਕੋ ਇੱਥੇ ਲਾ ਜੀ। ਪਹੁੰਚ ਗਏ ਜੀ ਗੁਰਦੁਆਰੇ, ਪਹੁੰਚ ਚੁੱਕੇ ਹਾਂ ਜੀ ਗੁਰਦੁਆਰੇ ਅਸੀਂ ਵੀ। ਟੇਕਦਾ ਮੱਥਾ ਜੀ। ਹੋਰ ਕੀ ਹਾਲ ਆ ਬਾਬੂ?
ਠੀਕ ਹੈ, ਲੇਟ ਹੋ ਗਿਆ ਯਾਰ।
ਹਾਂਜੀ, ਕਿਵੇਂ ਐ? ਠੀਕ ਹੈ,
ਓਕੇ ਹੈਗਾ, ਬੋਲ।
ਓਕੇ ਆ ਓਏ। ਹੋਰ ਲੋਟਾ ਸਿਕੰਦਰ?
ਵਧੀਆ ਵਧੀਆ ਵਧੀਆ।
ਕਲੰਗੀਆਂ ਵਾਲੇ ਦੀ। ਹਾਏ ਹਾਏ ਓਏ, ਗੱਡੀ ਦੀਆਂ ਲਾਈਟਾਂ ਆਪਾਂ ਚੱਲਦੀਆਂ ਛੱਡ ਗਏ ਸੀ ਮਿੱਤਰੋ। ਸੁਨੇਹਾ ਲਾਇਆ ਫਿਰ ਵੀਰ ਨੇ, ਕਹਿੰਦਾ ਗੱਡੀ ਦੀਆਂ ਲਾਈਟਾਂ ਤਾਂ ਬੰਦ ਕਰ ਦੇ। ਕਰਦੇ ਆ ਮੈਂ ਕਿਹਾ ਚੱਲ ਸਿਕੰਦਰ। ਓਏ ਆ ਜਾ, ਬਾਜਾ ਬਾਜਾ ਬਾਜਾ। ਚੱਕ ਓਏ, ਪਾਤੀ ਸਬਜ਼ੀ ਬਈ। ਕਾਕਾ ਵੀ ਸਾਡਾ ਖਾਂਦਾ ਜੀ ਰੋਟੀ ਨਾਲ ਸਾਡੇ।
ਬਾਈ ਪ੍ਰੀਤ, ਚਲਾਉਣੀ ਆਉਂਦੀ ਆ?
ਹਾਂ। ਆਇਆ ਲਾਈਏ, ਆਇਆ ਆ ਚਲਾਵਾਂਗੇ ਮੋਟੂ।
ਲਾ ਦੇ ਉਹਦੇ।
ਘਰੇ ਦਾ ਤੂੰ ਪਾਉਣਾ ਨਾ ਯਾਰ।
ਮੈਂ ਡੱਬੀ ਵਾਲੀ ਪਾਉਣਾ ਹੁੰਨਾ।
ਡੱਬੇ ਉਥੋਂ ਲਿਆ।
ਅੱਗ ਪੱਕ ਪੱਕ ਚੱਲ ਵੀ ਪੱਥਰ ਪਾਈ ਜਾਂਦੇ ਆ।
ਇਹ ਉੱਤੇ ਰੱਖ ਦੋ ਬਸ ਆਪੇ ਲਾ।
ਮੋਟੂ ਦੀ ਡਿਊਟੀ ਹੈ ਜੀ ਤੂੰ ਹੀ ਲਾਉਣ ਦੀ। ਇਹ ਸਾਰੇ ਸੇਵਾਦਾਰਾਂ ਨੂੰ ਛਕਾਊਗਾ ਫਿਰ।
ਚੱਲ ਠੀਕ ਆ, ਤੂੰ ਵੀਡੀਓ ਬਣਾਈ ਚੱਲ।
ਵੀਡੀਓ ਬਣ ਰਹੀ ਆਪਣੀ। ਚੱਕੋ ਜੀ, ਲੰਗਰ ਛਕਾਏ ਜਾ ਰਹੇ ਨੇ।
ਇਹਨਾਂ ਲਾਉਣੇ ਉਹਦੀ ਇਕੱਠਾ
ਭਾਈ ਤੂੰ ਹੀ ਚੱਲ।
ਅੱਜ ਆ ਜੀ ਪਹਿਲਾ ਦਿਨ ਆ, ਧੂਈ ਸਾਡੀ ਚੱਲ ਨਹੀਂ ਰਹੀ ਜੀ। ਧੂਈ ਦਾ ਵੀ ਹੱਲ ਕਰਨਾ ਪਊ ਜੇ ਕੋਈ। ਚੱਲ ਗਿਆ ਪੂਰਾ ਭਾਂਡਿਆਂ ਦੀ ਸੇਵਾ ਹੋ ਰਹੀ ਹੈ ਜੀ। ਆਪਾਂ ਵੀ ਕਰ ਲਾ ਕੋਈ ਸੇਵਾ।
ਆਪਾਂ ਸੇਵਾ
ਕਿਆ ਕੱਲ ਨੂੰ ਕਰਾਂਗੇ?
ਕੱਲ ਨੂੰ ਕਰਦੇ।
ਚਾਹ ਤਾਂ ਫਿਰ ਬਣਦੀ ਆ ਨਾ ਸਿਕੰਦਰਾ।
ਚਾਹ ਤਾਂ ਬਣਦੀ ਐ।
ਚਾਹ ਤਾਂ ਪੀਵਾਂਗੇ ਆਪਾਂ ਲੰਗਰ ਦੀ। ਇਹ ਵੀ ਦੇਖੀ ਜਾਂਗਾ ਬਲੌਗ, ਵਧੀਆ ਬਣਦੇ ਨੇ ਬਲੌਗ।
ਹਾਂ ਹਾਂ,
ਦੇਖਦਾ ਨਾ?
ਦੇਖਦਾ ਉਹਨਾਂ ਦੇ।
ਦੇਖਦਾ ਨਾ ਓਏ? ਹਾਂ, ਮੈਂ ਘੱਟ ਦੇ ਲਾ ਫੇਸਬੁੱਕ ਫੇਸਬੁੱਕ ਤੇ ਘੱਟ ਦੇਣਾ।
ਦੇਖਦਾ।
ਹਾਂ, ਉਦੋਂ ਹੀ ਹੌਲੀ ਹੌਲੀ ਸਿਕੰਦਰਾ ਮੋਨੀਟਾਈਜ਼ ਹੋ ਗਿਆ ਫੇਰ ਨਜ਼ਾਰਾ। ਵਿਊਜ਼ ਤਾਂ ਵਧੀਆ ਆਉਂਦੇ ਨੇ, ਅੱਠ ਦਸ ਹਜ਼ਾਰ ਦਾ ਆਈ ਜਾਇਆ ਕਰੂ। ਆਇਆ ਉੱਥੇ ਬਹਿ ਕੇ ਪੀਨੇ ਆ। ਅੱਠ ਦਸ ਤਾਂ ਜੇ ਮੇਰਾ ਚੈਨਲ ਮੋਨੀਟਾਈਜ਼ ਹੋਵੇ ਨਾ, ਹੁਣ ਵੀ ਆਈ ਜਾਇਆ ਕਰੂ। ਦੇਖ ਲੈ ਜਿੰਨੇ ਵਿਊ ਆਉਂਦੇ ਨੇ। ਬੱਬੂ ਫੇਰ ਵੀ ਦਿਮਾਗੀ ਹੈ ਬੰਦਾ।
ਹੋਰ ਹੋਰ ਇਧਰ ਗੱਲ ਆ
ਆ ਮੋਟੂ ਲਾ ਲਈ ਰੌਣਕ ਤਾਂ ਮੋਟੂ ਨੇ ਲਾਈ ਆ ਜੀ। ਤੂੰ ਹੀ ਮੋਟੂ ਨੂੰ ਜਾਂਦਾ ਇਹ ਸਿਹਰਾ ਤੂੰ ਹੀ ਦਾ। ਸਾਰੇ ਬੰਦਿਆਂ ਨੂੰ ਪਤਾ ਲੱਗੂਗਾ ਵੀ ਮੋਟੂ ਨੇ ਤੂੰ ਹੀ ਲਾਈ ਹੈ ਗੁਰੂ ਘਰ।
ਆ ਪਈ ਹੈ।
ਪੂਰੀ ਰੌਣਕ ਹੈ ਜੀ।
ਚੱਕ ਲੈ ਉਧਰ ਦੀ।
ਸਾਰਾ ਰਾਜਗਾ ਰੋੜੀ ਆਉਂਦਾ ਜੀ।
ਇਹਦਾ ਹੋ ਜੇ ਕੋਈ ਮਾੜਾ ਜਿਹਾ ਸਾਲਾ ਸਿਸਟਮ ਇਹਦਾ। ਕੁੜੀਆਂ ਇਕੱਠੀਆਂ ਭੱਜੀਆਂ ਨਾ ਸਾਰੀਆਂ।
ਹੋਰ ਨਿੱਕਾ ਜੀ ਚੱਲੇ, ਚੰਗਾ ਬਾਈ ਫਿਰ।
ਚੰਗਾ ਬਾਈ, bye bye, good night.
Good night Motu ਦੀ। ਹਾਂ, ਚੱਲ ਆ ਜੀ ਸਿਕੰਦਰ ਕੱਲ ਨੂੰ।
ਹਾਂ ਹਾਂ, ਆਉਂਗਾ ਸਵੇਰੇ। ਕਹਿੰਦਾ ਸਵੇਰੇ ਤਾਂ ਮੱਥਾ ਟੇਕ ਕੇ ਜਾਊਂਗਾ ਤਾਂ ਮੈਂ।
ਬਾ ਠੀਕ ਹੈ।
ਫਿਰ ਤੋਂ ਬਾਅਦ ਦੇਖਦਾ ਕੱਲ ਨੂੰ।
ਕਰਿਆ ਕਰ ਸੇਵਾ ਯਾਰ।
ਹੋਰ ਸੇਵਾ ਤਾਂ ਬਾਬੇ ਜ਼ਰੂਰੀ ਆ।
ਚੱਲ ਪਏ ਮੱਤਰੋਂ। ਸਹੀ ਗੱਲ ਹੈ ਯਾਰ, ਗੱਡੀ ਗੁੱਡੀ ਦਾ ਸਫ਼ਰ ਕਿਹੜਾ, ਲੋਕ ਪਤਾ ਨਹੀਂ ਕਿਵੇਂ ਚਲਾਈ ਜਾਂਦੇ ਨੇ ਰਾਤਾਂ ਨੂੰ ਗੱਡੀ। ਪਹੁੰਚ ਗਏ ਮਿੱਤਰੋ ਘਰ। ਅੰਦਰ ਹੀ ਲਾਉਣਾ ਬਾਈ, ਗੇਟ ਖੋਲ ਹੀ ਦੇ।
ਮੰਮੀ ਕੇ ਲੱਗ
ਲਾ ਦੀ ਮਿੱਤਰੋ ਗੰਡੇ ਜਮਾ ਅੰਦਰ। ਕਰੋ ਚੈੱਕ ਮਿੱਤਰੋ, ਲਾ ਦੀ ਅੰਦਰ ਜਮਾ।